ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਘਰ ਬੈਠੇ ਹੋਏ ਲੋਕ ਗੀਤਾਂ, ਲੋਕ ਬੋਲੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਇੱਕ ਬਹੁਤ ਹੀ ਪਿਆਰੇ ਜਿਹੇ ਮਹਿਮਾਨ ਨਾਲ ਤੁਹਾਨੂੰ ਬੁਲਾਉਣ ਲੱਗੇ ਆ ਜੀ। ਸਾਡੇ ਆਂਟੀ ਜੀ ਹੈਗੇ, ਆਂਟੀ ਸਿਮਰਜੀਤ ਕੌਰ। ਇਹਨਾਂ ਨਾਲ ਵੀ ਲੋਕ ਗੀਤਾਂ ਦੇ ਜ਼ਰੀਏ ਜੀ ਰਾਬਤਾ ਕਾਇਮ ਹੋਇਆ ਕਿ ਥੋੜੇ ਦਿਨ ਪਹਿਲਾਂ ਇਹਨਾਂ ਦਾ ਮੇਰੇ ਤੱਕ ਮੈਸੇਜ ਆਇਆ ਕਿ ਪਵਨ, ਮੈਂ ਵੀ ਐਡਮਿੰਟਨ ਹੀ ਹੈਗੀ ਆ ਤੇ ਕਾਫੀ ਲੰਮੇ ਸਮੇਂ ਤੋਂ, ਜਦੋਂ ਤੋਂ ਮੈਨੂੰ ਲੱਗਦਾ ਮੈਂ ਤੇ ਵੀਰਪਾਲ ਨੇ ਲੋਕ ਗੀਤ ਗਾਉਣੇ ਸ਼ੁਰੂ ਕੀਤੇ ਆ, ਉਦੋਂ ਤੋਂ ਇਹ ਸਾਨੂੰ ਸੁਣਦੇ ਆ ਰਹੇ ਆ। ਸੋ ਇਹਨਾਂ ਦੀ ਵੀ ਰੀਝ ਸੀ ਕਿ ਮੇਰਾ ਦਿਲ ਕਰਦਾ ਹੈ ਕਿ ਮੈਂ ਤੁਹਾਡੇ ਨਾਲ ਲੋਕ ਗੀਤ ਗਾਵਾਂ। ਸਭ ਤੋਂ ਪਹਿਲਾਂ ਆਪਾਂ ਆਂਟੀ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਫਿਰ ਮੈਂ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਇਹਨਾਂ ਬਾਰੇ ਜ਼ਰੂਰ ਤੁਹਾਡੇ ਨਾਲ ਕਰੂੰਗੀ। ਹਾਂਜੀ, ਬਹੁਤ ਬਹੁਤ ਸਵਾਗਤ ਹੈ ਆਂਟੀ ਜੀ ਤੁਹਾਡਾ।
Thank you ਜੀ।
ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਦੱਸੋ ਜੀ, ਕਿੰਨੇ ਸਮੇਂ ਤੋਂ ਤੁਸੀਂ ਸਾਨੂੰ ਸੁਣਦੇ ਆ ਰਹੇ?
ਮੈਂ ਤੁਹਾਨੂੰ ਪਵਨ ਬਹੁਤ ਟਾਈਮ ਤੋਂ ਸੁਣਦੀ ਹਾਂ। ਮੈਂ ਤੁਹਾਡੇ ਸਾਰੇ ਲੋਕ ਗੀਤ ਸੁਣੇ ਆ, ਹਨਾ, ਮੈਨੂੰ ਬਹੁਤ ਵਧੀਆ ਲੱਗਦੇ ਆ, ਮੈਨੂੰ ਬਹੁਤ ਪਸੰਦ ਆ। ਠੀਕ ਆ, ਮੈਂ ਬਹੁਤ ਬਹੁਤ ਟਾਈਮ ਦੀ ਸੁਣਦੀ ਹਾਂ। ਬਾਕੀ ਮੈਂ ਜਦੋਂ ਤੁਹਾਡਾ ਵਿਆਹ ਹੋਇਆ ਉਹ ਵੀ ਮੈਂ ਸਾਰਾ ਦੇਖਿਆ।
ਹਾਂਜੀ।
ਹਾਂ, ਮੈਨੂੰ ਬਹੁਤ ਵਧੀਆ ਲੱਗਦੇ ਆ ਤੁਹਾਡੇ ਲੋਕ ਗੀਤ, ਮੈਨੂੰ ਬਹੁਤ ਬਹੁਤ ਖੁਸ਼ੀ ਹੁੰਦੀ ਆ ਜਦੋਂ ਮੈਂ ਸੁਣਦੀ ਹਾਂ।
ਬਹੁਤ ਬਹੁਤ ਧੰਨਵਾਦ ਜੀ। ਇੱਕ ਗੱਲ ਮੈਂ ਹੋਰ ਦੱਸਣਾ ਚਾਹੂੰਗੀ ਕਿ ਆਂਟੀ ਜੀ ਵੀ ਸਾਡੇ ਏਰੀਏ ਤੋਂ ਹੀ ਹੈਗੇ ਆ ਜੀ, ਮੋਗੇ ਤੋਂ ਹੈਗੇ ਆ। ਇਹਨਾਂ ਦਾ ਪਿੰਡ ਹੈ ਜੀ ਕਾਲੀਏ ਵਾਲਾ। ਤੇ ਇੱਕ ਹੋਰ ਸਾਂਝ ਨਿਕਲ ਆਈ ਕਿ ਕਾਲੀਏ ਵਾਲੇ ਮੇਰੇ ਮੰਮੀ ਦੇ ਵਿਚੋਲੇ ਹੈਗੇ ਆ। ਤੇ ਜਦੋਂ ਆਂਟੀ ਨਾਲ ਗੱਲਬਾਤ ਹੋਈ ਤਾਂ ਇਹਨਾਂ ਨੇ ਦੱਸਿਆ ਹਨਾ, ਉਹ ਵੀ ਮਤਲਬ ਐਵੇਂ ਸਾਂਝਾਂ ਜਿਹੜੀਆਂ ਜੁੜਦੀਆਂ ਰਹਿੰਦੀਆਂ ਆਪਣੀਆਂ। ਸੋ ਆਂਟੀ ਜੀ ਨਾਲ ਅੱਜ ਆਪਾਂ ਲੋਕ ਗੀਤ ਗਾਵਾਂਗੇ ਜੀ, ਗੱਲਾਂ ਬਾਤਾਂ ਵੀ ਕਰਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਤੁਹਾਡੇ ਨਾਲ ਗਾਉਣ ਲੱਗੇ ਹਾਂ, ਜਿਹਦਾ ਲੋਕ ਗੀਤ ਦਾ ਨਾਂ ਹੈ ਲੰਮਾ ਵੇਹੜਾ। ਲੰਮਾ ਵੇਹੜਾ ਵੇ ਬੀਬੀ ਕੱਤਦੀ ਵੀਰਾ, ਵੇ ਬੀਬੀ ਕੱਤਦੀ ਵੀਰਾ, ਆਪਾਂ ਮਿਲੀਏ ਵੇ ਅੰਮਾ ਜਾਏ। ਚੱਕ ਚਰਖਾ ਨੀ ਮੰਜਾ ਡਾਹ ਲੈ ਭੈਣੇ,
ਨੀ ਮੰਜਾ ਡਾਹ ਲੈ ਭੈਣੇ,
ਗੱਲਾਂ ਕਰੀਏ ਨੀ ਮਾਣੇ ਆਈਆਂ।
ਨਿੱਕੇ ਹੁੰਦਿਆਂ ਨੂੰ ਮਾਪੇ ਛੱਡ ਗਏ ਵੀਰਾ, ਨੂੰ ਮਾਪੇ ਛੱਡ ਗਏ ਵੀਰਾ, ਗਲੀਏ ਰੁਲ ਗਏ ਵੇ ਰੰਗ ਸੂਹੇ। ਰੋਲ ਖੋਲ ਕੇ ਨੀ ਆਪਾਂ ਪਲ ਗਏ ਭੈਣੇ, ਨੀ ਆਪਾਂ ਪਲ ਗਏ ਭੈਣੇ, ਨਾ ਚੇਤੇ ਕਰੀਏ ਨੀ ਧਰਮੀ ਮਾਪੇ। ਦੁੱਧ ਰਿੜਕਾ ਵੇ ਭਾਬੋ ਝਿੜਕੇ ਵੀਰਾ, ਵੇ ਭਾਬੋ ਝਿੜਕੇ ਵੀਰਾ, ਚੇਤੇ ਆ ਗਏ ਵੇ ਧਰਮੀ ਮਾਪੇ। ਭਾਬੋ ਤੇਰੀ ਨੂੰ ਪੇਕੇ ਛੱਡਦਾ ਭੈਣੇ, ਨੂੰ ਪੇਕੇ ਛੱਡਦਾ ਭੈਣੇ, ਤੇਰੇ ਉੱਤੋਂ ਨੀ ਜਿੰਦ ਵਾਰਾਂ। ਵਸਦਾ ਕਰਨਾ ਵੇ ਤੇਰਾ ਉਜੜੇ ਵੀਰਾ, ਨਾ ਤੇਰਾ ਉਜੜੇ ਵੀਰਾ, ਸਾਨੂੰ ਮਿਲ ਜੀ ਵੇ ਸਹੁਰੇ ਆ ਕੇ।
ਵੀਰਾ ਆਇਆ ਨੀ ਚੰਦ ਚੜਿਆ ਸਈਓ, ਨੀ ਚੰਦ ਚੜਿਆ ਸਈਓ, ਨਾਲੇ ਮਿਲ ਗਏ ਨੀ ਅੰਬਰੀ ਤਾਰੇ। ਉਮੀਦ ਹੈ ਜੀ ਇਹ ਪਿਆਰਾ ਜਿਹਾ ਲੋਕ ਗੀਤ ਤੁਹਾਨੂੰ ਪਸੰਦ ਆਇਆ ਹੋਊਗਾ। ਚੰਗਾ ਲੱਗਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡਾ ਸਾਰਿਆਂ ਦਾ ਬਹੁਤ।